ਮੈਂ ਬਿੰਦਰ ਤੇ ਨਹੀਂ ਬੋਲਦਾ ਪਿਆ ਆ ਅ, ਅਮਰੀਕਾ ਤੋਂ?
ਹਾਂਜੀ ਹਾਂਜੀ, ਮੈਂ ਤੈਨੂੰ ਕਰਦਾ ਆਪਣੇ ਪੱਕੇ ਨੰਬਰ ਤੋਂ ਫੋਨ ਆ, ਮੇਰਾ ਦਫ਼ਤਰ ਵਾਲਾ ਨੰਬਰ ਸੀ।
ਮੈਂ ਉਹਨੂੰ ਵੈਸੇ ਕਹਿਤਾ ਜੀ, ਉਹ ਬਿੰਦਰ ਤੇ ਨਹੀਂ ਬੋਲਦਾ ਪਿਆ? ਉਹ ਕਹਿੰਦਾ ਹਾਂ ਹਾਂ, ਮੈਂ ਬਿੰਦਰ ਹੀ ਬੋਲਦਾ ਪਿਆ, ਤੂੰ ਮੈਨੂੰ ਪਛਾਣਿਆ ਨਹੀਂ ਆ, ਹਨਾ। ਉਸ ਤੋਂ ਬਾਅਦ ਕਹਿੰਦਾ ਮੈਂ ਆਪਣੇ ਪਰਸਨਲ ਨੰਬਰ ਤੋਂ ਫੋਨ ਕਰਦਾ ਆ। ਇਹ ਮੇਰੇ ਦਫ਼ਤਰ ਦਾ ਫੋਨ ਸੀਗਾ ਜੀ। ਇੱਕ ਮਿੰਟ ਦੇ ਵਿੱਚ ਹੀ ਫਿਰ ਕਾਲ ਆ ਜਾਂਦੀ ਆ, ਉਹ I think ਕਿ ਨੰਬਰ ਅਮਰੀਕਾ ਦਾ ਸੀਗਾ ਜੀ। ਹਾਂਜੀ, ਉਹ ਬਾਅਦ ਵਿੱਚ ਫਿਰ ਮੈਨੂੰ ਕਹਿਣ ਲੱਗਾ ਵੀ ਹਾਂਜੀ, ਮੈਂ ਨਾ ਇੱਦਾਂ ਦਾ ਬੋਲਦਾ ਪਿਆ। ਮੈਂ ਯਾਰ ਤੂੰ ਕਦੇ ਮੈਨੂੰ ਯਾਦ ਨਹੀਂ ਕੀਤਾ। ਮੈਂ ਜੀ ਤੇਰਾ ਨੰਬਰ ਮੇਰੇ ਕੋਲ ਹੈਗਾ ਨਹੀਂ ਯਾਰ, ਮੈਂ ਤੈਨੂੰ ਕਿੱਦਾਂ ਯਾਦ ਕਰਦਾ। ਹੋਰ ਸਭ ਘਰ ਪਰਿਵਾਰ ਠੀਕ ਠਾਕ ਵਧੀਆ? ਬੜੀ ਪੰਜਾਬੀ ਬੜੀ ਠੇਠ ਬੋਲਦੇ ਸੀ।
ਕੀ ਲੱਗਦਾ ਸੀ ਵੀ ਇਸ ਤਰ੍ਹਾਂ ਦੇ ਜਿਹੜੇ ਪਿਆਰ ਦੇ ਨਾਲ ਪੂਰਾ ਵਿਸ਼ਵਾਸ ਅ, ਦਵਾ ਕੇ ਜਿਹੜਾ ਇਹ ਫੋਨ ਕਰਦੇ ਨੇ ਤੇ ਬੰਦਾ ਕਿਤੇ ਉਹਨਾਂ ਦੇ ਝਾਂਸੇ 'ਚ ਬੰਦਾ ਫਸ ਜਾਂਦਾ ਹੈ।
ਇਹੋ ਜਿਹੇ ਬੰਦੇ ਜਿਹੜੇ ਆ ਨਾ ਬੜੇ ਸ਼ਤਰ, ਉਹਨਾਂ ਨੇ ਆਪਣੀ ਡੀਪੀ ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਲਾਈਆਂ ਵੀ ਅਸੀਂ ਬੜੇ ਧਾਰਮਿਕ ਆ ਤੇ ਅਸੀਂ ਬੜੇ ਰੱਬ ਨੂੰ ਮੰਨਣ ਵਾਲੇ ਆ, ਅਸੀਂ ਤੁਹਾਡਾ ਧੋਖਾ ਨਹੀਂ ਕਰਨਾ। ਇਹਦਾ ਮਤਲਬ ਇਹ ਹੁੰਦਾ। ਉਹਨਾਂ ਦੀ ਬੋਲੀ 'ਚ ਤੇ ਸਾਡੀ ਪੰਜਾਬੀ ਬੋਲੀ ਵਿੱਚ ਥੋੜਾ ਡਿਫਰੈਂਸ ਜ਼ਰੂਰ ਹੈਗਾ। ਉਹ ਪਿਓਰ ਬੋਲਦੇ ਆ, ਅਸੀਂ ਥੋੜੀ ਬਹੁਤੀ ਨਾਲ ਇੰਗਲਿਸ਼ ਲਾ ਦਈਦੀ ਆ ਜਾਂ ਹੋਰ ਤਰ੍ਹਾਂ, ਸਾਡੇ 'ਚ ਫਰਕ ਹੈ ਤੇ ਉਹਨਾਂ 'ਚ ਫਰਕ ਆ। ਚਲੋ ਆਪਾਂ ਲੋਕਾਂ 'ਚ ਵਿਚਰਦੇ ਆ, ਸਾਨੂੰ ਉਸ ਲਈ ਹੀ ਪਛਾਣ ਲਿਆ ਵੀ ਨਹੀਂ, ਇਹ ਗੁਆਂਢੀ ਮੁਲਕ ਦੇ ਬੰਦਿਆਂ ਦਾ ਕੰਮ ਹੈਗਾ ਜਿਹੜਾ ਇੱਥੇ ਉਹ ਪੰਜਾਬੀ ਹੋਣ ਦੇ ਨਾਤੇ ਇਹ ਸਾਡੇ ਜਿਹੜਾ ਲਹਿੰਦਾ ਪੰਜਾਬ ਉਹਨਾਂ ਨਾਲ ਠੱਗੀਆਂ ਮਾਰੀ ਜਾਂਦੇ ਆ। ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ, ਇਹੋ ਜਿਹੇ ਠੱਗਾਂ ਤੋਂ ਸਾਵਧਾਨ ਰਹਿਣ। ਜਿਹੜੇ ਭੋਲੇ ਭਾਲੇ ਲੋਕੇ ਕਈ ਆ ਜਿਹੜੇ ਇਹਨਾਂ ਦੇ ਝਾਂਸੇ ਵਿੱਚ ਆ ਚੁੱਕੇ ਨੇ, ਲੱਖਾਂ ਰੁਪਈਏ ਉਹਨਾਂ ਦੇ ਅਕਾਊਂਟ ਵਿੱਚ ਦੇ ਚੁੱਕੇ ਨੇ। ਵੀ ਤੁਹਾਡੇ ਮੋਬਾਈਲ ਤੇ ਕੋਈ ਵੀ O T P ਆਉਂਦਾ, ਚਾਹੇ ਕੋਈ ਲਿੰਕ ਆਉਂਦਾ, ਉਹਨੂੰ ਕਿਤੇ ਨਾ ਸ਼ੇਅਰ ਕਰੋ, ਨਾ ਲਿੰਕ ਨੂੰ ਓਕੇ ਕਰੋ। ਠੀਕ ਹੈ ਜੀ, ਜੋ ਖੋਲੇ ਉਹ ਉਹ ਵੀ ਹੈਂਗ ਹੋ ਜਾਂਦਾ ਫੋਨ ਤੁਹਾਡਾ, ਜਿੰਨਾ O T P ਸਾਰਾ ਮੋਬਾਈਲ ਦਾ ਸਿਸਟਮ ਉਹਨਾਂ ਦੇ ਹੱਥ ਚੱਲ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਇਹ ਅਕਸਰ ਦੇਖਦੇ ਹਾਂ ਵੀ ਜ਼ਿਆਦਾਤਰ ਜਿਹੜੇ ਠੱਗ ਨੇ ਉਹ ਠੱਗੀ ਮਾਰਨ ਦੇ ਵੱਖ-ਵੱਖ ਤਰੀਕੇ ਜਿਹੜੇ ਅਪਣਾਉਂਦੇ ਨੇ। ਜਿਉਂ-ਜਿਉਂ ਜ਼ਮਾਨਾ ਐਡਵਾਂਸ ਹੁੰਦਾ ਜਾਂਦਾ, ਠੱਗਾਂ ਦਾ ਵੀ ਜਿਹੜਾ ਕਿ ਠੱਗੀ ਮਾਰਨ ਦਾ ਜਿਹੜਾ ਐਡਵਾਂਸ ਜਿਹੜਾ ਜ਼ਮਾਨਾ ਆ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਸਾਡੇ ਇੱਕ ਜਿਹੜੇ ਸਹਿਯੋਗੀ ਨੇ ਜਤਿੰਦਰ ਸਿੰਘ ਬੇਦੀ, ਉਹਨਾਂ ਨੂੰ ਫੋਨ ਆਉਂਦਾ ਇੱਕ ਠੱਗ ਦਾ ਤੇ ਤੁਸੀਂ ਦੇਖ ਸਕਦੇ ਹੋ ਵੀ ਫੋਨ ਵਿੱਚ ਉਹ ਕਿਸ ਤਰ੍ਹਾਂ ਜਿਹੜੀ ਕਿ ਉਹਨਾਂ ਨਾਲ ਗੱਲਬਾਤ ਕਰਦੇ ਨੇ ਤੇ ਕਿਸ ਤਰ੍ਹਾਂ ਰਿਸ਼ਤੇਦਾਰ ਬਣ ਕੇ ਉਹਨਾਂ ਨੂੰ ਠੱਗਣ ਦੀ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਜਿਹੜੀ ਕਿ ਸਾਡਾ ਜਿਹੜੇ ਬੇਦੀ ਜਤਿੰਦਰ ਸਿੰਘ ਬੇਦੀ ਸਹਿਯੋਗੀ ਨੇ, ਉਹਨਾਂ ਵੱਲੋਂ ਜਿਹੜੀ ਇੱਕ ਵੀਡੀਓ ਬਣਾਈ ਗਈ ਆ।
ਦੇਖ ਕੇ ਪਛਾਣ ਲੈਂਦਾ ਆਪਣਿਆਂ ਨੂੰ ਵੀ ਆਪਣਾ ਕੋਈ ਗਿਆ ਹੋਣਾ ਬਾਹਰ ਵਿਦੇਸ਼।
ਹਾਂਜੀ ਹਾਂਜੀ।
ਹਾਂਜੀ।
ਨਹੀਂ ਪਛਾਣਿਆ ਜੀ, ਦੱਸੋ ਤੁਸੀਂ ਕੌਣ ਜੀ?
ਲਓ ਜੀ, ਮਰਜ਼ੀ ਤੁਹਾਡੀ। ਮੈਂ ਕਹਿੰਦਾ ਇੱਧਰ ਦੇਖ ਲਓ, ਨਾਨਕਿਆਂ ਪਾਸੇ ਕੋਈ ਭਤੀਜਾ, ਭਾਣਜਾ, ਕੋਈ ਭਰਾ ਆਪਣਾ ਗਿਆ ਹੀ ਹੋਣਾ।
ਅੱਛਾ ਅੱਛਾ, ਕਿਤੇ ਬਿੰਦਰ ਤੇ ਨਹੀਂ ਬੋਲਦਾ ਪਿਆ?
ਹਾਂਜੀ।
ਮੈਂ ਬਿੰਦਰ ਤੇ ਨਹੀਂ ਬੋਲਦਾ ਪਿਆ ਆ ਅ, ਅਮਰੀਕਾ ਤੋਂ?
ਹਾਂਜੀ ਹਾਂਜੀ।
ਅੱਛਾ, ਹੋਰ ਸੁਣਾਓ, ਠੀਕ ਠਾਕ?
ਹੋਰ ਠੀਕ ਠਾਕ, ਵਧੀਆ ਵਧੀਆ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ। ਤੁਸੀਂ ਸੁਣਾਓ ਕਿੱਦਾਂ, ਠੀਕ ਹੋ?
ਬਾ ਵਧੀਆ ਵਧੀਆ। ਸਰਵਣ ਦਾ ਕੀ ਹਾਲ ਹੈ, ਨਾਲ ਹੀ ਹੁੰਦਾ?
ਆਹੋ, ਨਾਲ ਹੀ ਹੁੰਦਾ ਵਾ।
ਅੱਛਾ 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 ਅੱਛਾ, ਠੀਕ ਹੈ ਜੀ।
ਹੋਰ ਸਾਰੇ ਵਧੀਆ ਨੇ?
ਬਸ ਵਧੀਆ, ਸਭ ਕਿਰਪਾ ਦਿਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਕਿੱਦਾਂ ਚੱਲ ਰਿਹਾ, ਕੀ ਹਾਲ ਚਾਲ, ਸਭ ਕਿੱਦਾਂ ਕੰਮ ਕਾਰ ਚੱਲ ਰਿਹਾ ਜੀ?
ਮੈਂ ਠੀਕ ਠਾਕ ਚੱਲਣ ਦਿਆ ਵਾ। ਮੈਂ ਤੈਨੂੰ ਕਰਦਾ ਆਪਣੇ ਪੱਕੇ ਨੰਬਰ ਤੋਂ ਫੋਨ ਆ, ਮੇਰਾ ਦਫ਼ਤਰ ਵਾਲਾ ਨੰਬਰ ਸੀ ਤੇ ਮੈਂ ਤੈਨੂੰ ਆਪਣੇ ਪੱਕੇ ਨੰਬਰ ਤੋਂ ਫੋਨ ਲਾਉਂਦਾ ਵਾ, ਉਹ ਨੰਬਰ ਸੇਵ ਕਰ ਲਈ, ਠੀਕ ਆ?
ਅੱਛਾ, ਉਹ ਮੈਂ ਕਰਦਾ। ਉਹ ਡਾਕਟਰ ਸਵਰਨ ਦਾ ਕੀ ਹਾਲ ਆ ਤੇ ਉਹ ਅ, ਭੰਗੂ ਦਾ ਕੀ ਹਾਲ ਆ? ਅੱਛਾ ਅੱਛਾ ਅੱਛਾ, ਠੀਕ ਠੀਕ ਹੈ।
ਪੱਕੇ ਨੰਬਰ ਤੋਂ ਫੋਨ।
ਚਲੋ ਕਰਿਓ ਕਰੋ ਜੀ, ਕਰੋ।
ਸਿੰਘ ਬੇਦੀ ਸਾਡੇ ਨਾਲ ਨੇ। ਜਤਿੰਦਰ ਸਿੰਘ ਬੇਦੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ punjabi lok channel.
ਮੈਂ ਬਹੁਤ ਧੰਨਵਾਦ ਕਰਦਾ ਜੀ punjabi lok channel ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਅੱਜ ਜਿਹੜੇ ਨੌਸਰਬਾਜ਼ ਆ, ਲੋਕ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਨਾਂ ਦਾ ਜਿਹੜਾ ਜੱਗ ਜ਼ਾਹਰ ਅੱਜ ਕਰਨ ਵਾਸਤੇ ਤੁਸੀਂ ਇਕੱਠੇ ਹੋਏ ਹੋ ਸਾਰੇ ਜਣੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬੇਦੀ ਸਾਹਿਬ, ਮੈਂ ਜਿਵੇਂ ਗੱਲ ਕੀਤੀ ਵੀ ਜ਼ਮਾਨਾ ਐਡਵਾਂਸ ਹੋ ਗਿਆ, ਠੱਗੀ ਮਾਰਨ ਦਾ ਜਿਹੜੇ ਠੱਗਾਂ ਦਾ ਜਿਹੜਾ ਢੰਗ ਆ ਉਹ ਵੀ ਬੜਾ ਅਨੋਖਾ ਹੋ ਗਿਆ। ਆਨਲਾਈਨ ਠੱਗੀ ਮਾਰਨੀ ਸ਼ੁਰੂ ਕਰ ਦਿੱਤੀ ਆ। ਤੁਹਾਡੇ ਨਾਲ ਫੋਨ ਨੂੰ ਆਇਆ, ਕਿਸ ਤਰ੍ਹਾਂ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਕੀ ਕਿਹਾ ਉਸ ਠੱਗਾਂ ਵੱਲੋਂ?
ਦੇਖੋ ਜੀ, ਮੈਨੂੰ ਪਹਿਲਾਂ ਪਲੱਸ ਨਾਈਨ ਟੂ ਲੱਗਾ ਸੀਗਾ ਜੀ, ਪਾਕਿਸਤਾਨ ਦਾ ਕੋਡ ਸੀਗਾ ਜੀ, ਪਾਕਿਸਤਾਨ ਦਾ ਨੰਬਰ ਸੀਗਾ। ਉਹਨਾਂ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਪਛਾਣਿਆ ਜੀ, ਮੈਂ ਫਲਾਣਾ ਤੁਹਾਡਾ ਰਿਸ਼ਤੇਦਾਰ ਹਾਂ ਜੀ। ਮੈਂ ਕਿਹਾ ਜੀ ਨਹੀਂ ਪਛਾਣਿਆ ਜੀ। ਕਹਿੰਦਾ ਯਾਦ ਕਰੋ ਕਿ ਮੈਂ ਕੋਈ ਤੁਹਾਡਾ ਕੋਈ ਚਾਚਾ, ਤਾਇਆ, ਕੋਈ ਭਤੀਜਾ, ਕੋਈ ਭਣੇਵਾਂ ਗਿਆ ਹੋਵੇ। ਮੈਨੂੰ ਪਤਾ ਲੱਗ ਗਿਆ ਕਿ ਇਹ ਕਿਸੇ ਨੌਸਰਬਾਜ਼ ਦਾ ਫੋਨ ਹੈਗਾ ਜਿਹੜਾ ਮ- ਠੱਗੀ ਦੇ ਜ਼ਰੀਏ ਮਲਕੀਆ ਠੱਗਣਾ ਚਾਹੁੰਦਾ ਮੈਨੂੰ ਵੀ ਇਹੋ ਜਿਹੀਆਂ ਕਰਕੇ। ਮੈਂ ਉਹਨੂੰ ਵੈਸੇ ਕਹਿ ਤਾ ਜੀ, ਉਹ ਭਿੰਦਰ ਤਾਂ ਨਹੀਂ ਬੋਲਦਾ ਪਿਆ? ਉਹ ਕਹਿੰਦਾ ਹਾਂ ਹਾਂ, ਮੈਂ ਭਿੰਦਰ ਹੀ ਬੋਲਦਾ ਪਿਆ, ਤੂੰ ਮੈਨੂੰ ਪਛਾਣਿਆ ਨਹੀਂ ਆ, ਹਨਾ। ਉਸ ਤੋਂ ਬਾਅਦ ਕਹਿੰਦਾ ਮੈਂ ਆਪਣੇ ਪਰਸਨਲ ਨੰਬਰ ਤੋਂ ਫੋਨ ਕਰਦਾ ਆ, ਇਹ ਮੇਰੇ ਦਫ਼ਤਰ ਦਾ ਫੋਨ ਸੀਗਾ ਜੀ। ਉਸ ਤੋਂ ਬਾਅਦ ਵਿਦਇਨ ਇੱਕ ਮਿੰਟ ਦੇ ਵਿੱਚ ਹੀ ਫਿਰ ਕਾਲ ਆ ਜਾਂਦੀ ਆ, ਉਹ I think ਕਿ ਨੰਬਰ ਅਮਰੀਕਾ ਦਾ ਸੀਗਾ ਜੀ। ਹਾਂਜੀ, ਉਹ ਬਾਅਦ ਵਿੱਚ ਫਿਰ ਮੈਨੂੰ ਕਹਿਣ ਲੱਗਾ ਵੀ ਹਾਂਜੀ ਮੈਂ ਨਾ ਇੱਦਾਂ ਦਾ ਬੋਲਦਾ ਪਿਆ। ਮੈਂ ਯਾਰ ਤੂੰ ਕਦੀ ਮੈਨੂੰ ਯਾਦ ਨਹੀਂ ਕੀਤਾ। ਮੈਂ ਜੀ ਤੇਰਾ ਨੰਬਰ ਮੇਰੇ ਕੋਲ ਹੈਗਾ ਨਹੀਂ ਯਾਰ, ਮੈਂ ਤੈਨੂੰ ਕਿੱਦਾਂ ਯਾਦ ਕਰਦਾ। ਹੋਰ ਸਭ ਘਰ ਪਰਿਵਾਰ ਠੀਕ ਠਾਕ ਵਧੀਆ? ਬੜੀ ਪੰਜਾਬੀ ਬੜੀ ਠੇਠ ਬੋਲਦੇ ਸੀ, ਮੈਨੂੰ ਇਹ ਲੱਗਦਾ ਕਿ ਇਹ ਪਾਕਿਸਤਾਨ ਵਾਲੇ ਪਾਸਿਓਂ ਹੀ ਕਾਲ ਆਉਂਦੀ ਆ।
ਪਰ ਬੇਦੀ ਸਾਹਿਬ, ਕੀ ਲੱਗਦਾ ਵੀ ਜਿਸ ਤਰ੍ਹਾਂ ਇਹ ਇੰਨੇ ਪਿਆਰ ਨਾਲ ਬੋਲਦੇ ਆ, ਇੰਨੀ ਠੇਠ ਪੰਜਾਬੀ ਬੋਲਦੇ ਆ, ਕਿ ਲੱਗਦਾ ਵੀ ਜਿਵੇਂ ਸਾਡੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਜਿਵੇਂ ਅਮਰੀਕਾ ਕੈਨੇਡਾ ਗਏ ਹੋਣ, ਇਸ ਤਰ੍ਹਾਂ ਗੱਲਬਾਤ ਕਰਦੇ ਆ ਵੀ ਅਗਲੇ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਵੀ ਜਿਵੇਂ ਫੋਨ ਕਰਕੇ ਕਹਿੰਦੇ ਨੇ ਉਹ ਕੀ ਹਾਲ ਭਰਾਵਾ, ਪਛਾਣਿਆ ਭਰਾ ਨੂੰ, ਤੇ ਬੰਦਾ ਸੋਚਦਾ ਵੀ ਸ਼ਾਇਦ ਵਾਕਈ ਮੇਰਾ ਇੱਕ ਰਿਸ਼ਤੇਦਾਰ ਸ਼ਾਇਦ ਕੈਨੇਡਾ ਗਿਆ ਵਾ, ਭੂਆ ਦਾ ਮੁੰਡਾ ਗਿਆ, ਚਾਚਾ ਦਾ ਮੁੰਡਾ ਗਿਆ, ਸ਼ਾਇਦ ਵਾਕਈ ਉਹ ਹੋਊਗਾ। ਕੀ ਲੱਗਦਾ ਸੀ ਵੀ ਇਸ ਤਰ੍ਹਾਂ ਦੇ ਜਿਹੜੇ ਪਿਆਰ ਦੇ ਨਾਲ ਪੂਰਾ ਵਿਸ਼ਵਾਸ ਦਵਾ ਕੇ ਜਿਹੜਾ ਇਹ ਫੋਨ ਕਰਦੇ ਨੇ ਤੇ ਬੰਦਾ ਕਿਤੇ ਉਹਨਾਂ ਦੇ ਝਾਂਸੇ 'ਚ ਬੰਦਾ ਫਸ ਜਾਂਦਾ ਹੈ?
ਦੇਖੋ ਗਰੇਵਾਲ ਸਾਹਿਬ, ਪਤਾ ਗੱਲ ਕੀ ਆ, ਇਹ ਜਿਹੜੀ ਪਿਓਰ ਪੰਜਾਬੀ ਬੋਲਦੇ ਆ ਨਾ, ਬਿਲਕੁਲ ਪਿਓਰ, ਇਹ ਪਾਕਿਸਤਾਨ ਵਾਲੇ ਪਾਸੇ ਬੋਲਦੇ ਆ, ਹੋਰ ਕੋਈ ਨਹੀਂ ਬੋਲਦਾ। ਉਹਨਾਂ ਦੀ ਬੋਲੀ 'ਚ ਤੇ ਸਾਡੀ ਪੰਜਾਬੀ ਬੋਲੀ ਵਿੱਚ ਥੋੜ੍ਹਾ ਡਿਫਰੈਂਸ ਜ਼ਰੂਰ ਹੈਗਾ। ਉਹ ਪਿਓਰ ਬੋਲਦੇ ਆ, ਅਸੀਂ ਥੋੜ੍ਹੀ ਬਹੁਤੀ ਨਾਲ ਇੰਗਲਿਸ਼ ਲਾ ਦਈਦੀ ਆ ਜਾਂ ਹੋਰ ਤਰ੍ਹਾਂ, ਸਾਡੇ 'ਚ ਫਰਕ ਹੈ ਤੇ ਉਹਨਾਂ 'ਚ ਫਰਕ ਆ। ਚਲੋ ਆਪਾਂ ਲੋਕਾਂ 'ਚ ਵਿਚਰਦੇ ਆ, ਸਾਨੂੰ ਉਸ ਲਈ ਹੀ ਪਛਾਣ ਲਿਆ ਵੀ ਨਹੀਂ ਇਹ ਗੁਆਂਢੀ ਮੁਲਕ ਦੇ ਬੰਦਿਆਂ ਦਾ ਕੰਮ ਹੈਗਾ ਜਿਹੜਾ ਇੱਥੇ ਉਹ ਪੰਜਾਬੀ ਹੋਣ ਦੇ ਨਾਤੇ ਇਹ ਸਾਡੇ ਜਿਹੜਾ ਲਹਿੰਦਾ ਪੰਜਾਬ ਉਹਨਾਂ ਨਾਲ ਠੱਗੀਆਂ ਮਾਰੀ ਜਾਂਦੇ ਆ। ਇਹੋ ਜਿਹੀ ਗੱਲਾਂ।
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਨਹੀਂ ਇੱਕ ਵਿਸ਼ਵਾਸ ਕਿੰਨਾ ਕੁ ਦਵਾਉਂਦਾ ਬੰਦਾ, ਕਿੰਨਾ ਕੁ ਪੂਰੇ ਕੌਨਫੀਡੈਂਸ 'ਚ ਗੱਲ ਕਰਦਾ, ਬੰਦਾ ਸੋਚਦਾ ਵਾਕਈ ਯਾਰ ਸ਼ਾਇਦ ਮੇਰਾ ਭੂਆ ਦਾ ਮੁੰਡਾ ਕੈਨੇਡਾ ਗਿਆ, ਸ਼ਾਇਦ ਉਹਨੇ ਨਾ ਕਦੇ ਫੋਨ ਕੀਤਾ ਹੋਵੇ ਕਦੇ।
ਦੇਖੋ ਗਰੇਵਾਲ ਸਾਹਿਬ, ਬੜੇ ਲੋਕ ਬੜੇ ਲੋਕ ਜਿਹੜੇ ਇਹਨਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋ ਚੁੱਕੇ ਨੇ। ਇਹ ਵੀਡੀਓ ਬਣਾਉਣ ਦਾ ਮਤਲਬ ਇਹ ਹੀ ਜਾਂ ਤੁਸੀਂ ਅੱਜ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ, ਇਹੋ ਜਿਹੇ ਠੱਗਾਂ ਤੋਂ ਸਾਵਧਾਨ ਰਹਿਣ। ਜਿਹੜੇ ਭੋਲੇ ਭਾਲੇ ਲੋਕੇ ਕਈ ਆ ਜਿਹੜੇ ਇਹਨਾਂ ਦੇ ਝਾਂਸੇ ਵਿੱਚ ਆ ਚੁੱਕੇ ਨੇ, ਲੱਖਾਂ ਰੁਪਈਏ ਉਹਨਾਂ ਦੇ ਅਕਾਊਂਟ ਵਿੱਚ ਦੇ ਚੁੱਕੇ ਨੇ। ਇਹੋ ਹੀ ਕਹਿੰਦੇ ਨੇ ਮੈਂ ਤੁਹਾਡਾ ਭਣੇਵਾਂ ਬੋਲਦਾ ਜੀ, ਮੈਂ ਚਾਚਾ ਜੀ ਇੱਥੇ ਫਸ ਗਿਆ ਜੀ, ਮੈਂ ਕੋਈ ਕਹੂਗਾ ਜੀ ਉਹ ਫਲਾਣਾ ਮੇਰਾ ਰਿਸ਼ਤੇਦਾਰ ਆ ਜਾਂ ਮੇਰਾ ਸੱਜਣ ਬੇਲੀ ਆ, ਉਹਨੂੰ ਪੈਸਿਆਂ ਦੀ ਲੋੜ ਆ, ਮੈਂ ਤੁਹਾਨੂੰ ਭੇਜਣ ਲੱਗਾ ਜੀ। ਇਹ ਕੀ ਕਰਦੇ ਆ ਵੀ ਇਹਨਾਂ ਨੇ ਤੁਹਾਡੇ ਕੋਲ ਅਕਾਊਂਟ ਡਿਟੇਲ ਮੰਗਣੀ ਆ। ਅਕਾਊਂਟ ਡਿਟੇਲ ਮੰਗ ਕੇ ਤੇ ਇਹਨਾਂ ਨੇ ਕਹਿਣਾ ਜੀ ਮੈਂ ਤੁਹਾਨੂੰ ਪੈਸੇ ਭੇਜ ਦਿੱਤੇ ਆ, ਪੈਂਡਿੰਗ ਜਾ ਰਹੇ ਆ, ਭਾਵੇਂ ਬੈਂਕ ਤੋਂ ਪਤਾ ਕਰ ਲਓ। ਉਹਨਾਂ ਵੀ ਕਹਿਣਾ ਵੀ ਪ੍ਰੋਸੈਸ 'ਚ ਪਏ ਪੈਸੇ। ਉਹਨਾਂ ਕਹਿਣਾ ਜੀ ਇਹ ਪੈਸੇ ਦੇ ਦਿਓ, ਤੁਹਾਨੂੰ ਤਾਂ ਮੈਂ ਭੇਜ ਦਿੱਤੇ ਆ। ਉਹ ਆਉਣੇ ਨਹੀਂ ਆ, ਉਹ ਤੁਹਾਡੇ ਪੈਸੇ ਉਹ ਨੌਸਰਬਾਜ਼ ਕੋਈ ਗਾਂਹ ਜਾਣੇ ਆ।
ਪਰ ਮੈਨੂੰ ਦੱਸੋ ਵੀ ਬੇਦੀ ਸਾਹਿਬ, ਅਸੀਂ ਦੇਖਦੇ ਵੀ ਸਾਡੇ ਜਿਹੜੇ ਕਈ ਰਿਸ਼ਤੇਦਾਰ ਜਾਂ ਸਾਡੇ ਕਈ ਭੈਣ ਭਰਾ ਨੇ ਜਿਹੜੇ ਇਸ ਜਾਲ ਵਿੱਚ ਫਸ ਜਾਂਦੇ ਨੇ। ਅਸੀਂ ਦੇਖਿਆ ਵੀ ਹਰ ਕਿਸੇ ਦਾ ਕੋਈ ਨਾ ਕੋਈ ਕੋਈ ਰਿਸ਼ਤੇਦਾਰ ਨੇੜੇ ਦਾ ਦੂਰ ਦਾ ਹਰ ਕੋਈ ਨਾ ਕੋਈ ਬਾਹਰ ਗਿਆ ਆਉਂਦਾ, ਪਰ ਜਦੋਂ ਇਸ ਤਰ੍ਹਾਂ ਠੱਗੇਬਾਜ਼ ਜਿਹੜੇ ਕਿ WhatsApp calling ਕਰਦੇ ਨੇ, ਬਾਹਰੋਂ ਫੋਨ ਆਉਂਦਾ ਜਿਵੇਂ, ਤੇ ਬੰਦਾ ਵਾਕਈ ਇੱਕ ਵਾਰੀ ਯਕੀਨ ਕਰ ਲੈਂਦਾ ਵੀ ਸ਼ਾਇਦ ਵਾਕਈ ਕਿਸੇ ਰਿਸ਼ਤੇਦਾਰ ਨੇ ਫੋਨ ਕੀਤਾ। ਤੇ ਮੈਨੂੰ ਇਸ ਵੀ ਜਦੋਂ ਇਹ ਫੋਨ ਕਰਦੇ ਨੇ ਫਿਰ ਕਿੰਨਾ ਕੁ ਬੰਦੇ ਨੂੰ ਇਹ ਝਾਂਸਾ ਦੇ ਦਿੰਦੇ ਨੇ। ਤੇ ਅਸੀਂ ਦੇਖਦੇ ਵੀ ਸਾਡਾ ਕਹਿੰਦੇ ਵੀ ਸਾਈਬਰ ਕ੍ਰਾਈਮ ਕਹਿੰਦੇ ਬੜਾ ਕੰਮ ਕਰਦਾ, ਪਰ ਕੀ ਕਹਿਣਾ ਚਾਹੋਗੇ ਸਾਈਬਰ ਕ੍ਰਾਈਮ ਨੂੰ? ਅਸੀਂ ਦੇਖਦੇ ਪੁਲਿਸ ਇੰਨੀਆਂ ਵੱਡੀਆਂ ਜਿਹੜੀਆਂ ਵਾਰਦਾਤਾਂ ਨੂੰ ਜਿਹੜਾ ਕਿ ਟਰੇਸ ਕਰ ਲੈਂਦੀ ਹੈ, ਇੰਨੇ ਵੱਡੇ ਜਿਹੜੇ ਮੁਲਜ਼ਮ ਉਹਨਾਂ ਨੂੰ ਫੜ ਲੈਂਦੀ ਹੈ, ਪਰ ਜਿਹੜੇ ਕਹਿੰਦੇ ਕਹਿੰਦੇ ਜਿਹੜੀ ਇਹ ਬਾਰ-ਬਾਰ ਹੁਣ ਜਿਹੜੀ ਟਰੇਸ ਹੁੰਦੀ ਹੈ, ਇਹ ਕਿਉਂ ਨਹੀਂ ਜਾਲਸਾਜ਼ਾਂ ਨੂੰ ਕਾਬੂ ਕਰ ਸਕਦੀ, ਕਿਉਂ ਨਹੀਂ ਹਜੇ ਤੱਕ ਇਹ ਕਾਬੂ ਆਉਂਦੇ ਜੀ?
ਗਰੇਵਾਲ ਸਾਹਿਬ, ਇਹ ਹੁੰਦਾ ਜੀ ਇੰਟਰਨੈਟ ਕਾਲਿੰਗ। ਇਹ ਤੁਸੀਂ ਹੁਣ ਨੰਬਰ ਲਾਇਆ, ਹੋਰ ਕੋਈ ਨੰਬਰ ਜਾਏਗਾ ਤੁਹਾਡੇ ਨੰਬਰ ਤੇ। ਜੋ ਤੁਸੀਂ ਸੈਕਿੰਡ ਨੰਬਰ ਕਰੋਗੇ ਉਹ ਹੋਰ ਕੋਈ ਨੰਬਰ ਜਾਏਗਾ। ਸਾਈਬਰ ਕ੍ਰਾਈਮ ਉੱਥੇ ਕੀ ਕਰੇਗਾ? ਸਾਈਬਰ ਕ੍ਰਾਈਮ ਤੇ ਜੇ ਇੱਥੋਂ ਦੇ ਚਲੋ ਹੁੰਦੇ ਆ, ਉਹ ਚਲੋ ਆਪ ਕਾਬੂ ਕਰ ਲੈਂਦੇ ਆ, ਇਹੋ ਜਿਹੇ ਬੰਦਿਆਂ ਨੂੰ ਕਾਬੂ ਕਰਨਾ ਬੜਾ ਔਖਾ। ਪਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਸਾਨੂੰ ਸੁਚੇਤ ਹੋਣਾ ਪਊਗਾ, ਕਿਉਂਕਿ ਇਹੋ ਜਿਹੇ ਬੰਦੇ ਸਾਨੂੰ ਤਾਂ ਪਤਾ ਹੁੰਦਾ ਕਿਹੜਾ ਸਾਡਾ ਰਿਸ਼ਤੇਦਾਰ ਗਿਆ ਆ, ਕਿਹੜੀ ਉਹਦੀ ਆਵਾਜ਼ ਆ, ਕਿਸ ਤਰ੍ਹਾਂ ਟੂਣ ਵਿੱਚ ਗੱਲ ਕਰਨੀ ਆ। ਜੇ ਆਪਾਂ ਇਹ ਗੱਲਾਂ ਨਹੀਂ ਪਛਾਣੀਆਂ ਫਿਰ ਤੇ ਆਪਾਂ ਠੱਗੀ ਦਾ ਸ਼ਿਕਾਰ ਹੋ ਜਾਣਾ। ਇਹੋ ਜਿਹੇ ਬੰਦੇ ਜਿਹੜੇ ਆ ਨਾ ਬੜੇ ਸ਼ਤਰ, ਉਹਨਾਂ ਨੇ ਆਪਣੀ ਡੀਪੀ ਤੇ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਲਾਈਆਂ ਵੀ ਅਸੀਂ ਬੜੇ ਧਾਰਮਿਕ ਹਾਂ ਤੇ ਅਸੀਂ ਬੜੇ ਰੱਬ ਨੂੰ ਮੰਨਣ ਵਾਲੇ ਹਾਂ, ਅਸੀਂ ਤੁਹਾਡਾ ਧੋਖਾ ਨਹੀਂ ਕਰਨਾ।
ਅੱਛਾ,
ਇਹਦਾ ਮਤਲਬ ਇਹ ਹੁੰਦਾ। ਹੁਣ ਵੇਖੋ ਇਹ ਬੰਦੇ ਇੱਦਾਂ ਦੀਆਂ ਠੱਗੀਆਂ ਮਾਰ ਕੇ ਜਿਹੜੇ ਭੋਲੇ ਭਾਲੇ ਲੋਕ ਆ, ਉਹ ਤੇ ਆਪਣੇ ਪੰਜਾਬੀਆਂ ਦੀ ਵੈਸੇ ਫਿਤਰਤ ਆ ਵੀ ਯਾਰ ਉਹ ਗੱਲਾਂ 'ਚ ਆ ਜਾਂਦੇ, ਉਹਨਾਂ ਦੇ ਵਿਸ਼ਵਾਸ ਆ ਜਾਂਦੇ, ਪਤਾ ਨਹੀਂ ਉਹਨੂੰ ਕਿੰਨੀ ਕੁ ਲੋੜ ਹੋਣੀ ਪੈਸਿਆਂ ਦੀ। ਹਾਂਜੀ, ਤੇ ਉਹ ਜਦੋਂ ਵਿੱਚ ਫਸ ਜਾਂਦੇ, ਜਦੋਂ ਉਹਨਾਂ ਨੂੰ ਠੱਗੀ ਵੱਜਦੀ ਆ, ਉਦੋਂ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਯਾਰ ਸਾਡੇ ਨਾਲ ਅਸੀਂ ਤੇ ਲੁੱਟੇ ਗਏ।
ਅਸੀਂ ਦੇਖਿਆ ਬੇਦੀ ਸਾਹਿਬ ਇੱਕ ਹੋਰ ਹੀ ਅੱਜ ਕੱਲ੍ਹ ਨਵੀਂ ਇੱਕ ਕਾਲਿੰਗ ਚੱਲ ਪਈ ਆ। ਅਸੀਂ ਦੇਖਦੇ ਵੀ ਅੱਜ ਕੱਲ੍ਹ ਮੈਂ ਵੀ ਇੱਕ ਵੀਡੀਓ ਦੇਖਣ ਡਿਆ, ਉਹ 'ਚ ਵੀ ਇੱਕ ਫੋਨ ਆਉਂਦਾ ਬੰਦੇ ਨੂੰ, ਉਹ 'ਚ ਨਾ ਪੁਲਿਸ ਦੇ ਡੀਪੀ ਲੱਗੀ ਹੁੰਦੀ ਆ। ਉਹ ਪੁਲਿਸ ਦੇ ਡੀਪੀ ਲਾ ਕੇ ਕਿਸੇ ਨੂੰ ਫੋਨ ਕਰਦਾ ਇਹ ਜਿਹੜਾ ਠੱਗ ਆ ਵੀ ਤੇਰੇ ਯਾਰ ਮੈਂ ਫਲਾਣਾ ਕਿ ਮੈਂ ਥਾਣੇ ਦਾ ਬੋਲਦਾ, ਤੇਰਾ ਫਲਾਣਾ ਮੁੰਡਾ ਕਿੱਥੇ ਆ, ਤੇਰੀ ਫਲਾਣੀ ਕੁੜੀ ਕਿੱਥੇ ਆ? ਉਹ ਕਹਿੰਦਾ ਜੀ ਮੇਰੇ ਘਰੇ ਆ। ਉਹ ਕਹਿੰਦੇ ਜੀ ਨਹੀਂ ਜੀ, ਉਹ ਤਾਂ ਸਾਡੇ ਕੋਲ ਫੜੀ ਹੈ ਜੀ ਅਸੀਂ ਫਲਾਣੇ ਜ਼ੋਨ 'ਚ। ਮੈਂ ਇਸ ਕਰਕੇ ਉਹ ਬੜਾ ਉਹਨੂੰ ਝਾ ਜਾਲ 'ਚ ਫਸਾਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਠੱਗ ਨੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਸ਼ਾਤਰ ਜਿਹੜੇ ਦਿਮਾਗ ਜਿਹੜੇ ਇਸਤੇਮਾਲ ਕਰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਠੱਗਾਂ ਨੂੰ ਕਿਸ ਤਰ੍ਹਾਂ ਬਚਣਾ ਚਾਹੀਦਾ ਵਾ?
ਦੇਖੋ ਜੀ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ। ਮੇਰਾ ਵੀ ਇੱਕ ਦੋਸਤ ਸੀ, ਉਹਨੂੰ ਵੀ ਇੱਦਾਂ ਦਾ ਫੋਨ ਆਇਆ ਸੀ ਵੀ ਭਾਈ ਤੇਰੇ 'ਤੇ ਐਫ ਆਈ ਆਰ ਹੋਈ ਆ, ਮੈਂ ਦਿੱਲੀ ਤੋਂ ਬੋਲਦਾ ਪਿਆ ਆ। ਉਹਨੇ ਫੋਟੋ ਆਪਣੀ ਡੀ ਪੀ 'ਤੇ ਪੁਲਿਸ ਦੀ ਲਾਈ ਸੀ, ਉਹਦੇ ਸਟਾਰ ਵਗੈਰਾ ਲੱਗੇ ਸੀ, ਅਤੇ ਉਹ ਕਹਿੰਦਾ ਜੀ ਐਫ ਆਈ ਆਰ ਹੋ ਗਈ ਆ ਅਤੇ ਤੁਹਾਨੂੰ ਅਰੈਸਟ ਪਾਉਣੀ ਆ, ਇਹ ਤੁਹਾਡਾ ਘਰ ਕਿੱਥੇ? ਜੇ ਤੂੰ ਘਰ ਹੀ ਲੱਭਣਾ, ਜੇ ਅਰੈਸਟ ਪਾਤੀ ਆ ਤਾਂ ਉਹਦਾ ਐਡਰੈਸ ਤੇਰੇ ਕੋਲ ਹੋਊਗਾ ਹੀ।
ਬਿਲਕੁਲ।
ਤੂੰ ਬੰਦਾ ਫਿਰ ਉਹ ਕਹਿੰਦਾ ਜੀ ਤੂੰ ਇੱਦਾਂ ਕਰ, ਰੁਪਈਆ ਦਸ ਹਜ਼ਾਰ ਰੁਪਈਆ ਦੇ ਦੇ ਅਤੇ ਮੈਂ ਰਫਾ ਦਫਾ ਕਰ ਦੇਣਾ ਇੱਥੇ ਹੀ, ਮੈਂ ਸਾਹਿਬ ਨਾਲ ਗੱਲ ਕਰ ਲੈਂਦਾ। ਉਹ ਕਰਦੇ ਕਰਾਉਂਦੇ ਜੀ ਉਹ ਗੱਲ ਪਹੁੰਚੀ ਫਿਰ ਆ ਗਈ ਸਾਡੇ ਤੱਕ ਆ ਗਈ ਇੱਦਾਂ ਆ। ਉਹ ਗੱਲ ਅਸੀਂ ਵੀ ਕੋਈ ਪੈਸੇ ਨਹੀਂ ਦੇਣਾ, ਉਹ ਗੱਲ ਕਰਦੇ ਕਰਦੇ ਰੁਪਈਆ ਦੋ ਹਜ਼ਾਰ 'ਤੇ ਵੀ ਆ ਗਿਆ ਸੀ। ਸੋ ਮੈਂ ਇਸ ਬੰ ਤੁਹਾਡੇ ਮਾਧਿਅਮ ਰਾਹੀਂ ਇਹ ਜਨਤਾ ਨੂੰ ਸੁਚੇਤ ਕਰਨਾ ਚਾਹੁੰਦਾ ਵੀ ਤੁਹਾਡੇ ਮੋਬਾਇਲ 'ਤੇ ਕੋਈ ਵੀ ਓ ਟੀ ਪੀ ਆਉਂਦਾ, ਚਾਹੇ ਕੋਈ ਲਿੰਕ ਆਉਂਦਾ, ਉਹਨੂੰ ਕਿਤੇ ਨਾ ਸ਼ੇਅਰ ਕਰੋ, ਨਾ ਲਿੰਕ ਨੂੰ ਓਕੇ ਕਰੋ। ਠੀਕ ਹੈ ਜੀ। ਜੋ ਖੋਲ੍ਹੇ ਉਹ ਉਹ ਵੀ ਉਹ ਹੈਂਗ ਹੋ ਜਾਂਦਾ ਫੋਨ ਤੁਹਾਡਾ, ਜਿੰਨਾ ਓ ਟੀ ਪੀ ਸਾਰਾ ਮੋਬਾਇਲ ਦਾ ਸਿਸਟਮ ਉਹਨਾਂ ਦੇ ਹੱਥ ਚੱਲ ਜਾਂਦਾ, ਕੰਟਰੋਲ ਚੱਲ ਜਾਂਦਾ। ਉਹ ਆਪਣੇ ਆਪ ਓ ਟੀ ਪੀ ਭੇਜਦੇ, ਉਹਨਾਂ ਕੋਲ ਓ ਟੀ ਪੀ ਆਉਂਦਾ, ਉਹ ਸਾਰਾ ਕੁਛ ਕਰਦੇ ਆ। ਸੋ ਮੈਂ ਜਨਤਾ ਨੂੰ ਇਹੋ ਅਪੀਲ ਕਰਨਾ ਚਾਹੁੰਦਾ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਓ ਟੀ ਪੀ ਸ਼ੇਅਰ ਨਾ ਕਰਨ ਅਤੇ ਨਾ ਹੀ ਇਹੋ ਜਿਹੇ ਬੰਦਿਆਂ 'ਤੇ ਵਿਸ਼ਵਾਸ ਕਰਨ ਜਿਹੜੇ ਕਹਿੰਦੇ ਮੈਂ ਚਾਚੇ ਦਾ ਪੁੱਤ ਹਾਂ ਜੀ, ਮੈਂ ਤਾਏ ਦਾ ਪੁੱਤ ਹਾਂ ਅਤੇ ਮੈਨੂੰ ਆਹ ਹੈਲਪ ਦੀ ਲੋੜ ਆ, ਆਹ ਲੋੜ ਆ। ਉਹਦੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਕਰੋ, ਡੂੰਘਿਆਈ ਨਾਲ ਜਾਂਚ ਕਰੋ ਕਿ ਇਹ ਬੰਦਾ ਵਾਕਿਆ ਹੀ ਸੱਚੀ ਸੱਚਾਈ ਬੋਲਦਾ ਨਹੀਂ। ਤੁਸੀਂ ਇਹ ਨਾ ਸੋਚੋ ਵੀ ਇਹ ਮੇਰੇ ਨਾਲ ਫੋਨ ਆ ਗਿਆ, ਚਲੋ ਮੈਂ ਗੱਲ ਕਰ ਲਈ ਆ। ਇਹ ਤਿੰਨ ਚਾਰ ਬੰਦਿਆਂ ਕੋਲ ਸਲਾਹ ਲਓ, ਆਪਣੇ ਸੱਜਣਾ ਮਿੱਤਰਾਂ ਕੋਲ ਸਲਾਹ ਲਓ, ਆਪਣੇ ਆਂਢ ਗੁਆਂਢ 'ਚ ਸਲਾਹ ਲਓ, ਰਿਸ਼ਤੇਦਾਰਾਂ ਕੋਲ ਸਲਾਹ ਲਓ, ਭਾਈ ਮੈਨੂੰ ਇੱਦਾਂ ਦਾ ਫੋਨ ਆਇਆ, ਮੈਂ ਉਹਦਾ ਜਵਾਬ ਦੇਵਾਂ ਕਿ ਨਾ ਦੇਵਾਂ। ਅਤੇ ਜਦੋਂ ਫੋਨ ਆਉਂਦਾ ਫਿਰ ਉਹ ਫੋਨ ਤੁਸੀਂ ਕੱਟ ਦਿਓ, ਤਾਂ ਤੁਹਾਡੇ ਹੱਥ 'ਚ ਆਪਸ਼ਨ ਹੈਗੀ ਹੈ, ਕੱਟ ਦਿਓ ਫੋਨ, ਨਾ ਸੁਣੋ ਇਹੋ ਜਿਹੇ ਬੰਦੇ ਦਾ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੀ ਵੀਡੀਓ ਆ ਇਹ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ। ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਸਾਡੇ ਜਿਹੜੇ ਭੈਣ ਭਰਾ ਰਿਸ਼ਤੇਦਾਰ ਨੇ ਉਹ ਕਿਤੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਠੱਗਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਠੱਗੀ ਮਾਰਨ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾਂਦੀ ਆ ਅਤੇ ਵੱਖ-ਵੱਖ ਤਰੀਕੇ ਨਾਲ ਫੋਨ ਕਰਕੇ ਰਿਸ਼ਤੇਦਾਰ ਭੈਣ ਭਰਾ ਬਣ ਕੇ ਫੋਨ ਕੀਤਾ ਜਾਂਦਾ। ਪਰ ਇਹ ਵੀਡੀਓ ਜਿਹੜੀ ਆ ਤੁਹਾਡੇ ਬਹੁਤ ਕੰਮ ਆਵੇਗੀ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਆਪਣੇ ਆਪ ਨੂੰ ਕਿਤੇ ਥੋੜ੍ਹਾ ਜਾਗਰੂਕ ਹੋ, ਕਿਉਂਕਿ ਇਸ ਤਰ੍ਹਾਂ ਠੱਗਾਂ ਦੇ ਫੋਨ ਆਉਣਗੇ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਬਣ ਕੇ ਅਤੇ ਤੁਹਾਡੇ ਨਾਲ ਪੂਰੇ ਇਸ ਤਰ੍ਹਾਂ ਗੱਲ ਕਰਨਗੇ ਸ਼ਾਇਦ ਵੀ ਤੁਹਾਡਾ ਵਾਕਈ ਕੋਈ ਰਿਸ਼ਤੇਦਾਰ ਜਿਹੜਾ ਕੋਈ ਭੈਣ ਭਰਾ ਬਾਹਰੋਂ ਵਿਦੇਸ਼ 'ਚ ਗਿਆ ਉਹ ਬੋਲਦਾ ਹੋਊਗਾ ਅਤੇ ਤੁਹਾਡੇ ਕੋਲ ਪੈਸਿਆਂ ਦੀ ਵੀ ਮੰਗ ਕੀਤੀ ਜਾਊਗੀ। ਇਸ ਕਰਕੇ ਥੋੜ੍ਹਾ ਸੁਚੇਤ ਹੋ, ਆਪਣੇ ਆਪ ਨੂੰ ਠੱਗੀ ਸ਼ਿਕਾਰ ਹੋਣ ਤੋਂ ਬਚੋ। ਤੁਸੀਂ ਦੇਖਿਆ ਵੀ ਸਾਡੇ ਜਿਹੜੇ ਸਹਿਯੋਗੀ ਨੇ ਜਤਿੰਦਰ ਸਿੰਘ ਬੇਦੀ, ਇਹਨਾਂ ਨੂੰ ਇਸ ਤਰ੍ਹਾਂ ਠੱਗ ਜਿਹੜਾ ਕਿ ਫੋਨ ਆਉਂਦਾ ਇੱਕ ਠੱਗ ਦਾ, ਪਰ ਜਤਿੰਦਰ ਸਿੰਘ ਬੇਦੀ ਵੱਲੋਂ ਬੜੇ ਸ਼ਾਤਰ ਦਿਮਾਗ ਦੇ ਨਾਲ ਜਿਹੜਾ ਠੱਗੀ ਠੱਗੀ ਹੋਣ ਤੋਂ ਜਿਹੜਾ ਕਿ ਬਚਿਆ ਗਿਆ। ਅਤੇ ਤੁਸੀਂ ਦੇਖ ਸਕਦੇ ਪਹਿਲਾਂ ਉਹਨੇ ਪਾਕਿਸਤਾਨ ਦੇ ਨੰਬਰ ਤੋਂ ਫੋਨ ਲਾਇਆ ਅਤੇ ਉਸ ਤੋਂ ਬਾਅਦ ਜਿਹੜਾ ਉਹਨੇ ਇੱਕ ਅਮਰੀਕਾ ਦੇ ਨੰਬਰ ਤੋਂ ਫੋਨ ਲਾਇਆ। ਇਸ ਕਰਕੇ ਜਦੋਂ ਵੀ ਤੁਹਾਨੂੰ ਕਿਤੇ ਫੋਨ ਆਉਂਦਾ, ਆਪਣੇ ਆਪ ਨੂੰ ਸੁਚੇਤ ਹੋ ਜਾਓ। ਕੋਈ ਵੀ ਫੋਨ ਸੁਣਨ ਤੋਂ ਜਿਹੜਾ ਕਿ ਜਾਂ ਫੋਨ ਕੱਟ ਦਿਓ ਜਾਂ ਕੋਈ ਵੀ ਜਿਹੜਾ ਲਿੰਕ ਇਸ ਤਰ੍ਹਾਂ ਦਾ ਆਉਂਦਾ, ਉਹ ਲਿੰਕ ਨੂੰ ਕੱਟ ਦਿਓ ਤਾਂ ਜੋ ਕਿ ਜਿਹੜਾ ਤੁਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚੋ। ਇਸ ਕਰਕੇ ਵੀਡੀਓ ਜਿਹੜੀ ਹੈ ਤੁਹਾਨੂੰ ਇਹ ਤੁਹਾਡੇ ਬਹੁਤ ਕੰਮ ਆਉਣ ਵਾਲੀ ਆ। ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋਣ ਤੋਂ ਜਿਹੜਾ ਕਿ ਬਚ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।